ਕਈ ਵਾਰ ਬੁੜੀਆਂ ਵੀ ਕਹਿੰਦੀਆਂ ਨੇ, ਇੰਨੇ ਸਿਰ ਤੇ ਮੈਂ ਕਿਵੇਂ ਧੋਵੂੰਗੀ? ਇਹ ਵਿਚਾਰਾ ਉਹਦੀ ਕਹਿੰਦਾ, ਜਦ ਮਰਜ਼ੀ ਲੈ ਜਾਓ ਤੇ ਸਾਨੂੰ ਸੁੱਕੇ ਕੱਪੜੇ ਮਿਲਦੇ ਨੇ। ਦੇਖੋ, ਇਹੋ ਜਿਹੇ ਜਵਾਨਾਂ ਦੀ ਅੱਜ ਸਾਨੂੰ ਲੋੜ ਆ ਗਈ। ਜਿੰਨੇ ਮਰਜ਼ੀ ਵਿਚਾਰਾ ਉਹਦੀ ਕਹਿੰਦਾ, ਜਿੰਨੇ ਮਰਜ਼ੀ ਕੱਪੜੇ ਦੇ ਜੀ, ਉਹਦੀ ਕਹਿੰਦਾ ਅੰਕਲ ਅੱਧੇ ਘੰਟੇ ਬਾਅਦ ਜ- ਜਦੋਂ ਲੈ ਕੇ ਜਾਣੇ ਨੇ, ਉਹਦੀ ਸਾਨੂੰ ਕੱਪੜੇ ਮਿਲਦੇ ਨੇ।
ਦੋਸਤੋ, ਆਪਾਂ ਸ਼ੰਭੂ ਬਾਰਡਰ ਦੇ ਉੱਪਰ ਖੜੇ ਆਂ ਵੀ ਜਿੱਥੇ ਇੱਕ ਪਾਸੇ ਕਿਸਾਨਾਂ ਦਾ ਜਿਹੜਾ ਮੋਰਚਾ ਉਹ ਲਗਾਤਾਰ ਚੱਲ ਰਿਹਾ ਹੈ, ਦੂਜੇ ਪਾਸੇ ਕਿਸਾਨ ਡਿਸਪਲਿਨ ਦੇ ਵਿੱਚ ਵੀ ਰਹਿ ਕੇ ਆਪਣੀਆਂ ਮੰਗਾਂ ਦੇ ਲਈ ਜਿਹੜਾ ਉਹ ਡਟੇ ਹੋਏ ਨੇ। ਤੁਸੀਂ ਦੇਖ ਸਕਦੇ ਹੋ ਵੀ ਇੱਧਰ ਸਾਫ਼ ਸਫਾਈ ਵੀ ਵਧੀਆ ਚੰਗੀ ਤਰ੍ਹਾਂ ਕੀਤੀ ਹੋਈ ਆ ਤੇ ਆਪਾਂ ਘਰਾਂ ਦੇ ਵਿੱਚ ਬੈਠੇ ਇਹ ਸੋਚਦੇ ਹੋਵਾਂਗੇ ਕਿ ਕਿਸਾਨ ਬਾਰਡਰਾਂ ਤੇ ਬੈਠੇ ਨੇ, ਉਹ ਕਿਵੇਂ ਕੱਪੜਾ ਲੀੜਾ ਧੋਂਦੇ ਹੋਣਗੇ। ਜਿੱਥੇ ਇੱਕ ਪਾਸੇ ਕਿਸਾਨਾਂ ਨੇ ਲੰਗਰ ਲਾ ਰੱਖੇ ਨੇ, ਉੱਥੇ ਦੂਸਰੇ ਪਾਸੇ ਕਿਸਾਨਾਂ ਦੇ ਲਈ ਜਿਹੜੇ ਬਾਰਡਰਾਂ ਤੇ ਸੰਘਰਸ਼ ਕਰ ਰਹੇ ਨੇ, ਉਹਨਾਂ ਦੇ ਲਈ ਕੁਝ ਨੌਜਵਾਨ ਵੀਰਾਂ ਨੇ ਕੱਪੜੇ ਧੋਣ ਦਾ ਜਿਹੜਾ ਉਹ ਵੀ ਪ੍ਰਬੰਧ ਕੀਤਾ ਹੋਇਆ। ਦੇਖੋ ਵੀ ਕਿਵੇਂ ਮਸ਼ੀਨਾਂ ਲਿਆ ਕੇ ਉਹ ਜਿਹੜੇ ਕਿਸਾਨ ਲੜ ਰਹੇ ਨੇ ਉਹਨਾਂ ਦੇ ਲਈ ਇਹ ਫ੍ਰੀ ਸੇਵਾ ਕਰ ਰਹੇ ਨੇ। ਤੇ ਆਪਾਂ ਗੱਲਬਾਤ ਕਰਦੇ ਹਾਂ ਬਾਈ ਕਿੱਥੋਂ ਆਏ ਨੇ ਤੇ ਕਿਵੇਂ ਜਿਹੜੀ ਇਹ ਸੇਵਾ ਕਰਦੇ ਨੇਗੇ। ਬਾਈ, ਆਪਣਾ ਨਾਮ ਕੀ ਹੈ ਜੀ?
ਮੇਰਾ ਨਾਂ ਜੀ ਗੁਰਦੀਪ ਸਿੰਘ ਹੈ, ਲਖਪੁਰ ਪਿੰਡ ਤੇ ਫਗਵਾੜਾ ਹੀ।
ਫਗਵਾੜੇ ਤੋਂ ਤੁਸੀਂ ਬਾਈ। ਇੱਥੇ ਇੱਕ ਪਾਸੇ ਕਿਸਾਨ ਜਿਹੜੇ ਹੱਕਾਂ ਲਈ ਲੜ ਰਹੇ ਨੇ, ਤੁਸੀਂ ਉਹਨਾਂ ਦੇ ਲਈ, ਉਹ ਕਿਸਾਨਾਂ ਦੇ ਲਈ ਜਿਹੜੀ ਇਹ ਫ੍ਰੀ ਸੇਵਾ ਕਰ ਰਹੇ ਹੋ ਕੱਪੜੇ ਧੋਣ ਦੀ, ਕਿੰਨੇ ਕੁ ਦਿਨ ਹੋ ਗਏ ਆਪਾਂ ਨੂੰ?
ਸਾਨੂੰ ਹੋ ਹੀ ਗਏ ਜੀ ਬਾਰਾਂ ਤੇਰਾਂ ਦਿਨ ਹੋ ਗਏ।
ਠੀਕ ਹੈ।
ਹਾਂਜੀ।
ਤੇ ਜਿਹੜੀਆਂ ਇਹ ਮਸ਼ੀਨਾਂ ਵਗੈਰਾ ਇਹ ਕਿੱਥੋਂ ਲੈ ਕੇ ਆਏ ਹੋ ਫਿਰ?
ਇਹ ਬਸ ਜੀ ਸੰਗਤ ਨੇ ਅਰੇਂਜ ਕਰ ਦਿੱਤੀਆਂ।
ਠੀਕ ਹੈ, ਸੰਗਤਾਂ ਦੇ ਸਹਿਯੋਗ ਦੇ ਨਾਲ ਚੱਲਦਾ।
ਲੋਕਲ ਹੀ, ਹਾਂਜੀ।
ਠੀਕ ਹੈ, ਤੇ ਸਵੇਰ ਤੋਂ ਲੈ ਕੇ ਸ਼ਾਮ ਤੱਕ ਇਹ ਚੱਲੀ ਜਾਂਦੀਆਂ ਨੇ ਹਨਾ?
ਹਾਂਜੀ।
ਤੇ ਇਹ ਜਿਹੜੇ ਕਿਸਾਨ ਮੰਨ ਲਓ ਸ- ਇੱਥੇ ਬੈਠੇ ਨੇ ਬਾਰਡਰ ਦੇ ਉੱਪਰ ਧਰਨਾ ਦੇ ਰਹੇ ਨੇ, ਉਹਨਾਂ ਕਿਸਾਨਾਂ ਦੇ ਜਿਹੜੇ ਕੱਪੜੇ ਨੇ ਨਾ ਉਹ ਧੋਣੇ ਹੋ?
ਹਾਂਜੀ ਹਾਂਜੀ, ਕਿ- ਕਿਸੇ ਨੂੰ ਮਨਾ ਵੀ ਨਹੀਂ ਹੈਗਾ ਜੀ, ਕੋਈ ਵੀ ਆ ਜਾਵੇ, ਭਾਵੇਂ ਨਾਲ ਦੇ ਪਿੰਡੋਂ ਕੋਈ ਆ ਜਾਵੇ।
ਹੈ। ਠੀਕ ਹੈ।
ਕਿਸੇ ਨੂੰ ਮਨਾ ਨਹੀਂ, ਕਿਉਂਕਿ ਸੇਵਾ ਆ, ਸੇਵਾ ਚ ਮਨਾ ਥੋੜਾ ਆਪਾਂ ਕਿਸੇ ਨੂੰ ਕਰ ਸਕਦੇ ਹਾਂ।
ਹਾਂ।
ਇਹ ਅਸੀਂ ਕੱਪੜੇ ਧੋਣ ਦਾ ਲੰਗਰ ਲਾਇਆ, ਲੰਗਰ 'ਚ ਕਿਸੇ ਨੂੰ ਕੋਈ ਮਨ- ਮਨਾਹੀ ਨਹੀਂ।
ਨਹੀਂ, ਕਿ ਬਹੁਤ ਵੱਡੀ ਸੇਵਾ ਬਈ ਇਹ। ਆਪਾਂ ਕਈ ਵਾਰ ਅਗਲਾ ਸੋਚਦਾ ਹੁੰਦਾ ਹਨਾ ਵੀ ਬੈਠੇ ਆਪਾਂ ਘਰਾਂ ਦੇ ਵਿੱਚ ਵੀ ਯਾਰ ਉੱਥੇ ਵੱਡੀ ਗਿਣਤੀ ਚ ਆ, ਉੱਥੇ ਕੀ ਨਹਾਉਣ ਧੋਣ ਦਾ ਪ੍ਰਬੰਧ ਹੋਊਗਾ, ਕੀ ਰਹਿਣ ਸਹਿਣ ਦਾ ਹੋਊਗਾ, ਕੀ ਕੱਪੜਿਆਂ ਦਾ ਹੋਊਗਾ। ਇਹ ਬਹੁਤ ਵੱਡੀ ਗੱਲ ਆ ਜਿਹੜੀ ਆਪਾਂ ਵੀ ਕਰ ਰਹੇ ਆ ਨਾ, ਕਿਉਂਕਿ ਕਈ ਬਜ਼ੁਰਗ ਇਹੋ ਜਿਹੇ ਨੇ ਉਹ ਆਪ ਨਹੀਂ ਧੋ ਸਕਦੇ। ਇੱਕ ਚੀਜ਼ ਆ, ਬਜ਼ੁਰਗ ਉਹਨਾਂ ਦੀ ਉਮਰ ਹੈ ਜਿਹੜੀ ਅੱਸੀ ਅੱਸੀ ਨੱਬੇ ਨੱਬੇ ਸਾਲ ਦੀ ਹਨਾ, ਉਹ ਆਪਣੇ ਜਿਹੜੇ ਕੱਪੜੇ ਆਪ ਨਹੀਂ ਧੋ ਸਕਦੇ, ਪਰ ਇਹ ਤੁਹਾਡਾ ਜਿਹੜਾ ਬਹੁਤ ਵੱਡਾ ਉਪਰਾਲਾ। ਤੇ ਇਹ ਲਾਈਟ ਲੂਟ ਦਾ ਬਈ ਫਿਰ ਕੀ ਸਿਸਟਮ ਆ?
ਇਹ ਲਾਈਟ ਜੀ ਅਸੀਂ ਸੇ ਗਵਰਨਮੈਂਟ ਦਾ ਵੀ ਸੇਵਾ 'ਚ ਹਿੱਸਾ ਪਵਾਇਆ।
ਠੀਕ ਹੈ, ਤੇ ਮੰਨ ਲਓ
ਸਾਹਮਣੇ ਖੰਭਾ ਲੱਗਾ ਆ, ਉਧਰੋਂ ਹੀ ਆ ਰਹੀ ਆ।
ਸਰਫ ਵਗੈਰਾ ਮੰਨ ਲਓ ਇਹ ਲੋਕਾਂ ਵੱਲੋਂ ਸਹਿਯੋਗ ਹੀ ਆ।
ਹਾਂਜੀ, ਸੰਗਤ ਵੱਲੋਂ ਹੀ ਆ ਸਾਰਾ ਜੀ।
ਠੀਕ ਹੈ।
ਹਾਂਜੀ।
ਹਾਂਜੀ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੇਖੋ, ਇਹੋ ਜਿਹੇ ਜਵਾਨਾਂ ਦੀ ਅੱਜ ਸਾਨੂੰ ਲੋੜ ਆ ਗਈ। ਜਿੰਨੇ ਮਰਜ਼ੀ ਵਿਚਾਰਾ ਉਹਦੀ ਕਹਿੰਦਾ, ਜਿੰਨੇ ਮਰਜ਼ੀ ਕੱਪੜੇ ਦੇ ਜੀ, ਉਹਦੀ ਕਹਿੰਦਾ ਅੰਕਲ ਅੱਧੇ ਘੰਟੇ ਬਾਅਦ ਜ- ਜਦੋਂ ਲੈ ਕੇ ਜਾਣੇ ਨੇ, ਉਹਦੀ ਸਾਨੂੰ ਕੱਪੜੇ ਮਿਲਦੇ ਨੇ। ਦੇਖੋ, ਇਹ ਵੀ ਸਭ ਤੋਂ ਵੱਡੀ ਕੁਰਬਾਨੀ ਹੈਗੀ। ਜਿਹੜਾ ਬੰਦਾ ਉਰੇ ਭਾਂਡਿਆਂ ਦੀ ਸੇਵਾ ਕਰਦਾ, ਉਹਦੀ ਵੀ ਬਹੁਤ ਵੱਡੀ ਕੁਰਬਾਨੀ ਹੈਗੀ। ਜਿਹੜਾ ਬੰਦਾ ਲੰਗਰਾਂ ਦੀ ਸੇਵਾ ਕਰਦਾ, ਉਹਦੀ ਵੀ ਬਹੁਤ ਵੱਡੀ ਕੁਰਬਾਨੀ ਹੈਗੀ। ਤੇ ਜਿਹੜਾ ਬੰਦਾ ਉਰੇ ਅੰਦੋਲਨ ਦੇ ਵਿੱਚ ਆਇਆਗਾ, ਉਹਦੀ ਵੀ ਬਹੁਤ ਵੱਡੀ ਕੁਰਬਾਨੀ ਹੈ। ਮੈਂ ਕਹਿਣਾ ਸਾਨੂੰ ਇਹੋ ਜਿਹੇ ਜਵਾਨਾਂ ਦੀ ਅੱਜ ਲੋੜ ਆ ਗਈ।
ਮੈਂ ਇਹਦਾ ਬਹੁਤ ਧੰਨਵਾਦ ਕਰਦਾ ਇਹਨਾਂ ਦਾ, ਜਿਹੜੇ ਸਾਨੂੰ ਸਾਡੀਆਂ ਕਈ ਵਾਰ ਬੁੜੀਆਂ ਵੀ ਕਹਿੰਦੀਆਂ ਨੇ, ਇੰਨੇ ਸਿਰ ਤੇ ਮੈਂ ਕਿਵੇਂ ਧੋਵੂੰਗੀ, ਇਹ ਵਿਚਾਰਾ ਉਹਦੀ ਕਹਿੰਦਾ ਜਦ ਮਰਜ਼ੀ ਲੈ ਜਾਓ ਤੇ ਸਾਨੂੰ ਸੁੱਕੇ ਕੱਪੜੇ ਮਿਲਦੇ ਨੇ।
ਹੂੰ। ਇੱਕ ਇਹ ਵੀ ਆ ਬਈ, ਕਈ ਬਜ਼ੁਰਗ ਨੇ ਜਿਹੜੇ ਉਹ ਆਪ ਨਹੀਂ ਧੋ ਸਕਦੇ ਹਨਾ, ਨੌਜਵਾਨ ਚਲੋ ਆਪਣੇ ਆਪ ਧੋ ਲੈਂਦੇ ਨੇ।
ਇੰਨੀਆਂ
ਇਹ ਬਹੁਤ ਵੱਡੀ ਗੱਲ ਆ ਵੀ ਚਲੋ ਬਜ਼ੁਰਗਾਂ ਨੂੰ ਕੱਪੜੇ ਧੋਤੇ ਮਿਲ ਜਾਂਦੇ ਹੈਗੇ, ਹਨਾ।
ਨਾ ਜੀ, ਬਹੁਤ ਆਰਾਮਦਾਰੀ ਹੈ। ਇਦੋਂ ਯਾਰ ਵੱਡੀ ਸੇਵਾ ਕਿਉਂਕਿ ਬਹੁਤ ਵੱਡੀ ਕੁਰਬਾਨੀ ਆ ਜਾ ਰਹੀ ਹੈ।
ਹਾਂ
ਅਸੀਂ ਅਸੀਂ ਇਹਨਾਂ ਦਾ ਦੇਣ ਨਹੀਂ ਦੇ ਸਕਦੇ ਇਹ ਸੇਵਾਦਾਰਾਂ ਦਾ।
ਹਾਂ, ਇਹ ਤਾਂ ਹੈ, ਕਈ ਵਾਰ ਬੁੜੀਆਂ ਵੀ ਕਹਿੰਦੀਆਂ ਨੇ।
ਇੰਨੀਆਂ ਗੱਲਾਂ ਕਹਿੰਦਾ ਮੈਂ ਖਿਮਤਾ ਜਾਚਗਾ। ਵਾਹਿਗੁਰੂ ਜੀ
ਠੀਕ ਹੈ,
ਇਹ ਉਹ ਗਵਰਨਮੈਂਟ ਚਾਹੁੰਦੀ ਆ ਕਿ ਸਾਡੇ ਬਾਪੂ ਮਿੱਟੀ ਦਾ ਮਿੱਟੀ ਹੋਏ ਰਹਿਣ,
ਕਾ ਖਾਲਸਾ।
ਹਾਂਜੀ ਹਾਂ, ਠੀਕ ਹੈ, ਮਤਲਬ ਧੋ ਕੇ ਸਾਫ਼ ਧੋਆ ਕੇ।
ਚਿੱਟੇ ਕੱਪੜੇ ਨਾ ਪਾਉਣ, ਪਰ ਅਸੀਂ ਚਿੱਟੇ ਕੱਪੜੇ ਪਾਉਣੇ ਆ ਉਹਨਾਂ ਧੋ ਕੇ ਸਾਫ਼ ਕਰਕੇ ਪਾਉਣੇ ਆ।
ਠੀਕ ਹੈ, ਸਭ ਪ੍ਰਬੰਧ ਹੈ ਬਾਰਡਰ ਦੇ ਉੱਪਰ ਜਿੱਥੇ।
ਉਹ ਤਾਂ ਚਾਹੁੰਦੇ ਆ ਕਿ ਜਾਂ ਖੇਤਾਂ 'ਚ ਮਿੱਟੀ ਮਿੱਟੀ ਹੋਣ ਜਾਂ ਇਹ ਸੜਕਾਂ ਤੇ ਬੈਠੇ ਮਿੱਟੀ ਨਾਲ ਮਿੱਟੀ ਹੋਈ ਜਾਣ, ਪਰ ਅਸੀਂ ਚਿੱਟੇ ਕੱਪੜੇ ਪਾਉਣੇ ਆ।
ਹਾਂਜੀ ਹਾਂ, ਇਹ ਮੰਨ ਲਓ ਕਿੰਨੇ ਟਾਈਮ ਚ ਧੋ ਕੇ ਦੇ ਦਿੰਦੇ ਤੁਸੀਂ? ਪੰਜ ਪੰਜ ਦਸ ਮਿੰਟ ਚ
ਇਹ ਵੀਹ ਵੀਹ ਪੱਚੀ ਮਿੰਟ ਲੱਗਦੇ ਆ ਸੁਕਾ ਕੇ ਦੇਣ।
ਸੁਕਾ ਕੇ ਨਾਲ ਦੀ ਨਾਲ ਜਮਾ ਉਹ ਕਰਕੇ ਦੇ ਦਿੰਦੇ ਹੈ।
ਹਾਂਜੀ ਹਾਂਜੀ।
ਠੀਕ ਹੈ ਵੀਰੇ, ਧੰਨਵਾਦ ਜੀ ਵੀਰੇ।